ਨਰਾਇਨਾ ਈ ਟੈਕਨੋ ਸਕੂਲ ਬਲੂ ਵੈਲੀ ਅੰਮ੍ਰਿਤਸਰ ਵਿਖੇ ਐਨਵਲ ਫੰਕਸ਼ਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਕੂਲੀ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਅਤੇ ਸਟਾਫ ਮੈਂਬਰਾਂ ਵੱਲੋਂ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
Smile. Okay ji. Sir, आप भी आ जाओ, आप भी आ जाओ जी।
Destiny. This is me, Asti Kumar, your co-host from Grade 8.
Progress is everything. We are the pride of India.
है जो क्रेजी क्रेजी सपने मेरे, सारे चुन के मैं भूल आऊंगी। हमारा इस दुनिया की हुई।
ਸਾਲਾਨਾ ਜਿਹੜਾ ਇਨਾਗੁਰੇਸ਼ਨ, ਜਿਹੜਾ ਫੰਕਸ਼ਨ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ ਅੱਜ, ਉਹ ਇੱਕ ਬੱਚਿਆਂ 'ਚ ਉਤਸ਼ਾਹ ਹੁੰਦਾ ਜੀ ਕਿ ਜਦੋਂ ਬੱਚਿਆਂ ਨੂੰ ਆਪਣੇ ਇੱਕ ਸਾਲ ਦੀ ਸਟੱਡੀ ਤੋਂ ਬਾਅਦ, ਆਪਣੇ ਜਿੰਨੇ ਵੀ ਆਪਣੇ ਵਰਕ ਕੀਤੇ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਪ੍ਰਾਈਜ਼ ਦੇ ਕੇ, ਡਿਸਟ੍ਰੀਬਿਊਟ ਕਰਕੇ ਨਵਾਜਿਆ ਜਾਂਦਾ ਪ੍ਰਾਈਜ਼ ਦੇ ਕੇ। ਬੱਚਿਆਂ 'ਚ ਅਸੀਂ ਵੀ ਉਸੇ ਵਕਤ ਚੋਂ ਲੰਘੇ ਹਾਂ, ਇੱਕ ਵੱਖਰਾ ਹੀ ਜਿਹੜਾ ਚਾਅ ਹੁੰਦਾ ਕਿ ਅੱਜ ਸਾਨੂੰ ਸਕੂਲ ਦੇ ਵੱਲੋਂ ਜਾਂ ਕਲਾਸ ਅਪ ਹੋਈ ਹੈ ਜਾਂ ਕੋਈ ਐਕਟੀਵਿਟੀ ਸਕੂਲ ਦੀ ਸਪੋਰਟਸ ਦੀ ਹੈ ਜਾਂ ਹੋਰ ਕਈ ਹੈ, ਉਹਦੇ ਵਿੱਚ ਸਾਨੂੰ ਪ੍ਰਾਈਜ਼ ਮਿਲਿਆ। ਪ੍ਰਾਈਜ਼ ਦਾ ਮਿਲਣਾ ਹੀ ਜਿਹੜਾ ਨਾ, ਭਾਵੇਂ ਉਹਦੀ ਵੈਲਿਊ ਜਿਹੜੀ ਹੈਗੀ, ਉਹ ਚਾਅ ਦੀ ਵੈਲਿਊ ਕੋਈ ਵੈਲਿਊ ਨਹੀਂ ਅਸੈਸ ਹੋ ਸਕਦੀ। ਸੋ ਅੱਜ ਇਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਆਏ, ਐਨੂਅਲ ਫੰਕਸ਼ਨ ਦੇ ਉੱਤੇ ਆਏ ਆ। ਸੋ ਅੱਜ ਮੈਂ ਨਰਾਇਣਾ ਸਾਰੇ ਸਕੂਲ ਨੂੰ, ਐਮਜੀਐਮ ਡਾਇਰੈਕਟਰ ਸਾਹਿਬ ਖੜ੍ਹੇ ਆ, ਇਹਨਾਂ ਦੇ ਜੀਐਮ ਸਾਹਿਬ ਖੜ੍ਹੇ ਆ, ਮੈਡਮ ਪ੍ਰਿੰਸੀਪਲ ਹੈ। ਸੋ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਆਪਣੇ ਨੂੰ ਮੁਬਾਰਕਬਾਦ ਦਿੰਦਾ।